ਹਾਂਜੀ, ਸੀਐਮ ਸਾਹਿਬ ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਆ ਰਹੇ ਤੇ ਜਿੱਥੇ ਘਰ ਘਰ ਰਾਸ਼ਨ ਦੀ ਸ਼ੁਰੂਆਤ ਹੋ ਰਹੀ ਹੈ, ਉੱਥੇ ਬਹੁਤ ਸਾਰੇ ਜਿਹੜੇ ਵਿਕਾਸ ਕਾਰਜਾਂ ਦਾ ਵੇਰਵਾ ਤੇ ਅਨਾਉਂਸਮੈਂਟਸ ਨਵੀਆਂ ਕਰਕੇ ਜਾਣਗੇ। ਪੰਜਾਬ ਦੇ ਵਿਕਾਸ ਲਈ ਆਮ ਆਦਮੀ ਪਾਰਟੀ ਦਿਨ ਰਾਤ ਇੱਕ ਕੀਤਾ ਸੀਐਮ ਸਾਹਿਬ ਨੇ ਤੇ ਅੱਗੇ ਵੀ ਜਿਹੜੀ ਲੋਕਾਂ ਨੂੰ ਚੰਗੇ ਕੰਮ ਦੇਖਣ ਨੂੰ ਮਿਲਣਗੇ।
ਚੰਡੀਗੜ੍ਹ ਜਿਹੜੇ ਇਲੈਕਸ਼ਨ ਹੋਏ ਨੇ ਮੇਅਰ ਦੇ, ਕੀ ਮੰਨਦੇ ਹੋ ਉਸ ਚੀਜ਼ ਨੂੰ, ਕਿੰਨਾ ਕੁ ਫੇਅਰ ਮੰਨਦੇ ਹੋ ਤੁਸੀਂ?
ਨਹੀਂ, ਫੇਅਰ ਤਾਂ ਸਾਰੇ ਜਾਣਦੇ ਆ ਕਿੰਨਾ ਕੁ ਫੇਅਰ ਹੈ ਕਿ ਇੱਥੇ ਲੋਕਤੰਤਰ ਦਾ ਜਿਹੜਾ ਮਜ਼ਾਕ ਹੈ ਉਹ ਬੀਜੇਪੀ ਸਰਕਾਰ ਨੇ ਬਣਾਇਆ ਹੈ। ਚੰਡੀਗੜ੍ਹ ਦੇ ਵਿੱਚ ਕਲੀਅਰ ਕੱਟ ਹੈ ਜਿਹੜੀ ਉਹ ਸਾਡਾ ਮੇਅਰ ਬਣ ਰਿਹਾ ਸੀ ਤੇ ਸੁਪਰੀਮ ਕੋਰਟ ਨੇ ਵੀ ਉਸ ਉੱਪਰ ਝਾੜ ਪਾਈ ਹੈ। ਪਰ ਲੋਕ ਸਿਆਣੇ ਨੇ ਜੀ, ਲੋਕ ਜਵਾਬ ਦੇਣਾ ਜਾਣਦੇ ਨੇ। ਜਿੰਨੀ ਜਿੰਨੀ ਇਸ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਜਿੰਨਾ ਜਿੰਨਾ ਇਹ ਗੁੰਡਾ ਤੰਤਰ ਉੱਠਿਆ ਤੇ ਲੋਕਾਂ ਨੇ ਹਮੇਸ਼ਾ ਹੀ ਮੂੰਹ ਤੋੜ ਜਵਾਬ ਦਿੱਤਾ ਹੈ। ਵੋਟਾਂ ਪਾਉਣ ਦੀ ਵਾਰੀ ਆਉਣੀ ਹੈ ਤੇ ਜਿੰਨਾ ਮਰਜ਼ੀ ਧੱਕੇਸ਼ਾਹੀ ਕਰ ਲੈਣ, ਪ੍ਰਮਾਤਮਾ ਜਿਹੜਾ ਉਹ ਇਨਸਾਫ ਕਰਦਾ, ਲੋਕ ਇਨਸਾਫ ਕਰਦੇ।
ਖੰਨੇ ਨੂੰ ਜ਼ਿਲ੍ਹਾ ਬਣਾਉਣਾ ਹੀ ਨਹੀਂ?
ਹਾਂਜੀ।
ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਪਲਾਨਿੰਗ ਹੈ ਕੋਈ?
ਨਹੀਂ, ਇਹ ਸੀਐਮ ਸਾਹਿਬ ਦੱਸ ਸਕਦੇ ਨੇ।
Thank you ਜੀ, thank you.